Hello friends, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸਾਂ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਜੀ ਇਹ ਦੋ ਵਜੇ ਦਾ ਤੇ ਕੰਮ ਮੇਰੇ ਸਾਰੇ ਨਿਬੜ ਗਏ ਨੇ ਤੇ ਦੁਪਹਿਰ ਦਾ ਲੰਚ ਵੀ ਮੇਰਾ ਬਣ ਗਿਆ। ਤੇ ਮੈਂ ਹੁਣ ਧੁੱਪੇ ਆਈ ਸੀ ਇੱਥੇ, ਮੈਂ ਕਿਹਾ ਚੱਲ ਥੋੜ੍ਹਾ ਚਿਰ ਬੈਠਦੇ ਹਾਂ ਧੁੱਪ 'ਚ। ਤੇ ਕੰਮ ਹੁਣ ਮੈਂ ਬਾਥਰੂਮ ਵਗੈਰਾ ਵੀ ਸਾਫ਼ ਕਰਕੇ ਨਹਾ ਕੇ, ਤੇ ਠੰਡ ਬੜੀ ਲੱਗਣ ਲੱਗ ਗਈ ਫਿਰ। ਤੇ ਉਹੀ ਨਾ ਸਾਰੇ ਕੰਮ ਕਰ ਲਓ, ਫਿਰ ਸਾਰਿਆਂ ਨੇ ਨਹਾਤਾ ਸੀ, ਮੈਨੂੰ ਹੁੰਦਾ ਸੀ ਬਾਥਰੂਮ ਵੀ ਜਿਹੜਾ ਵਾ ਉਹਨੂੰ ਕਲੀਨ ਕਰ ਹੀ ਦੇਵਾਂ। ਤੇ ਅੱਜ ਹੁਣ ਮੈਂ ਇਹ ਵਾਲੀਆਂ ਰੇਲਿੰਗ ਜਿਹੜੀਆਂ ਇਹ ਵਾਲੀਆਂ ਇੱਧਰ ਇਹ ਵਾਲੀਆਂ ਰੇਲਿੰਗ ਸਾਰੀਆਂ ਸਾਫ਼ ਕਰਾਂਗੀ ਪੌੜੀਆਂ ਦੀਆਂ। ਤੇ ਮੈਂ ਹੁਣ ਤੁਹਾਨੂੰ ਦਿਖਾ ਰਹੀ ਹਾਂ ਪਾਰਕ। ਪਾਰਕ ਦਾ ਵਿਊ ਬਹੁਤ ਦੇਖ ਲਓ ਇੱਕ ਵਾਰੀ, ਬਹੁਤ ਵਧੀਆ ਹੈ। ਹੁਣ ਚੱਲਦੇ ਅਸੀਂ ਅੰਦਰ, ਅੰਦਰ ਦਾ ਦੇਖਦੇ ਹਾਂ। ਤੇ ਇੱਥੇ ਵਰਿਆਮ ਨੇ ਥੋੜ੍ਹਾ ਜਿਹਾ ਖਲਾਰਾ ਜਿਹਾ ਪਾਇਆ। ਅੱਜ ਵਰਿਆਮ ਨੂੰ ਬੁਖਾਰ ਚੜ੍ਹਿਆ ਹੋਇਆ ਤੇ ਵਿਚਾਰਾ ਠੀਕ ਨਹੀਂ ਸੀ, ਸਕੂਲ ਨਹੀਂ ਗਿਆ। ਤੇ ਹੁਣ ਚੱਲਦੇ ਆ ਕਿਚਨ ਤੇ। ਇੱਥੇ ਵੀ ਮੈਸੀ ਜਿਹਾ ਹੋਇਆ ਬਿਸਤਰਾ, ਵੈਸੇ ਮੈਂ ਵਿਛਾਇਆ ਸੀ, ਹੁਣ ਰਜਾਈ ਇਹਨੇ ਰੱਖੀ ਹੋਈ ਆ ਕਿਉਂਕਿ ਬੁਖਾਰ ਇਹਨੂੰ ਹੈਗਾ ਸੀਗਾ। ਤੇ ਹੁਣ ਚੱਲਦੇ ਕਿਚਨ 'ਚ, ਕਿਚਨ 'ਚ ਦੇਖਦੇ ਹਾਂ। ਤੇ ਇੱਧਰ ਵੀ ਇਹਦੇ ਪਾਪਾ ਸੁੱਤੇ ਹੋਏ ਆ, ਦੁਪਹਿਰ ਟਾਈਮ ਹੋ ਗਿਆ। ਤੇ ਬਰਤਨ ਆ, ਬਰਤਨਾਂ ਨੂੰ ਹੁਣ ਮੈਂ ਲਗਾਉਂਦੀ ਹਾਂ। ਸਾਰੇ ਭਾਂਡੇ ਭੂੰਡੇ ਜਿਹੜੇ ਸਾਫ਼ ਕੀਤੇ ਸੀ ਇਹਨਾਂ ਨੂੰ ਲਗਾਉਂਦੇ ਹਾਂ। ਤੇ ਸਬਜ਼ੀ ਮੇਰੀ ਬਣ ਗਈ ਹੈ ਤੇ ਦਲੀਆ ਵੀ ਮੈਂ ਬਣਾ ਕੇ ਰੱਖ ਲਿਆ। ਤੇ ਹੁਣ ਚਾਹ ਬਣਾਉਂਦੇ ਆ ਨਾਲੇ। ਰਾਮ ਚਲੋ ਤਿਆਰ, ਦਵਾਈ ਲੈ ਕੇ ਆਓ। ਚਲੋ ਤੈਨੂੰ ਠੰਡ ਲੱਗੀ ਆ ਬੇਟੇ, ਹੋਰ ਕੋਈ ਗੱਲ ਨਹੀਂ ਆ। ਤੇ ਹੁਣ ਮੈਂ ਕੱਪ ਇਹ ਭਾਂਡੇ ਲਾਵਾਂ। ਤੇ ਅੱਜ ਮੈਂ ਕਿਚਨ ਸਾਰੀ ਧੋਤੀ ਤੇ ਸਰਫ ਪਾ ਕੇ ਥੋੜ੍ਹਾ, ਤੇ ਮੈਂ ਆਪ ਹੀ ਅੱਜ ਕਿਚਨ ਨੂੰ ਥੱਲੇ ਸਾਰੀਆਂ ਟਾਈਲਾਂ ਸਾਫ਼ ਕੀਤੀਆਂ। ਕੰਮ ਤੇ ਉਹ ਕਰਦੀ, ਸਫਾਈ ਕਰਦੀ, ਪਰ ਉਹੀ ਨਾ ਮੈਨੂੰ ਗੰਦਾ ਗੰਦਾ ਜਿਹਾ ਲੱਗ ਰਿਹਾ ਸੀ। ਮੈਂ ਥੋੜ੍ਹਾ ਸਰਫ ਪਾ ਕੇ, ਗਰਮ ਪਾਣੀ ਪਾ ਕੇ ਸਾਰੀਆਂ ਮਾਂਜੀਆਂ ਨਾਲ ਰਗੜੀਆਂ ਤੇ ਫਿਰ ਉਹਨੇ ਪੋਚਾ ਲਗਾ ਦਿੱਤਾ ਸੀਗਾ। ਤੇ ਹੁਣ ਚਾਹ ਬਣਾਉਣ ਦੇ ਦਿਲ ਕਰ ਰਿਹਾ ਚਾਹ ਨੂੰ, ਚਾਹ ਬਣਾਉਂਦੇ ਹਾਂ ਤੇ ਨਾਲੇ ਬਰਤਨ ਲਗਾਉਂਦੇ ਹਾਂ। ਫਿਰ ਜਿਹੜਾ ਵੀ ਕੰਮ ਕਰਾਂਗੇ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮਿਲਦੇ ਹਾਂ ਫਿਰ ਤੁਹਾਨੂੰ। ਹਾਂਜੀ ਫਰੈਂਡਸ, ਇੱਥੇ ਮੈਂ ਲੱਗ ਗਈ ਸੀ, ਜਿਹੜੇ ਵੀ ਮੈਂ ਕੱਪ ਸਵੇਰੇ ਭਾਂਡੇ ਸਾਰੇ ਸਾਫ਼ ਕੀਤੇ ਸੀ ਨਾ, ਤੇ ਇਹਨਾਂ ਨੂੰ ਸਾਰੇ ਮੈਂ ਲਗਾਉਣ ਲੱਗ ਗਈ, ਸੁੱਕ ਗਏ ਸੀਗੇ। ਤੇ ਅੱਜ ਮੈਂ ਸਵੇਰ ਦੀ ਉੱਠੀ ਹੋਈ ਸੀ, ਕੰਮ ਸਾਰਾ ਲਗਾਤਾਰ ਕੀਤਾ ਤੇ ਨਾਲ ਹੀ ਲਾਈਵ ਵੀ ਆਈ ਹੋਈ ਸੀਗੀ। ਤੇ ਨਾਲ ਨਾਲ ਹੀ ਮੈਂ ਅੱਜ ਸਵੇਰੇ ਸਬਜ਼ੀ ਬਣਾ ਲਈ ਤੇ ਨਾਲ ਹੀ ਦਲੀਆ ਇੱਕ ਸਾਈਡ 'ਤੇ ਧਰ ਲਿਆ। ਤੇ ਨਾਲੇ ਫਿਰ ਮੈਂ ਇਹ ਜਿਹੜੇ ਬਰਤਨ ਸੀ ਸਾਰੇ, ਤੇ ਇਹਨਾਂ ਨੂੰ ਮੈਂ ਸਾਫ਼ ਜਿਹੜਾ ਕੀਤੇ ਸੀ, ਇਹਨਾਂ ਨੂੰ ਮੈਂ ਥਾਂ ਥਾਂ 'ਤੇ ਰੱਖਿਆ। ਤੇ ਇਹ ਵਾ ਕਿ ਜਦੋਂ ਆਪਣੇ ਆਪਣੀ ਜਗ੍ਹਾ 'ਤੇ ਚੀਜ਼ਾਂ ਰੱਖ ਦਿਉ ਫਿਰ ਵਧੀਆ ਲੱਗਦਾ। ਮੈਨੂੰ ਨਾ ਹੁਣ ਮੇਰਾ ਦਿਲ ਕਰਦਾ ਸੀ ਧੁੱਪ 'ਚ ਬਹਿ ਜਾ, ਮੈਂ ਇਸ ਟਾਈਮ 'ਤੇ ਬਹੁਤ ਥੱਕ ਚੁੱਕੀ ਸੀ, ਪਰ ਫਿਰ ਵੀ ਮੇਰੇ ਥੋੜ੍ਹੇ ਜਿਹੜੇ ਕੰਮ ਰਹਿੰਦੇ ਸੀ ਸਵੇਰ ਦੇ, ਤੇ ਉਹ ਕੰਮ ਵਾਲੀ ਆਈ ਸੀ, ਉਹ ਸਫਾਈ ਕਰਕੇ ਚਲ ਗਈ। ਤੇ ਅੱਜ ਮੈਂ ਕਿਚਨ ਸਾਰੀ ਸਰਫ ਪਾ ਕੇ ਚੰਗੀ ਤਰ੍ਹਾਂ ਆਪ ਧੋਤੀ ਤੇ ਫਿਰ ਉਸ ਤੋਂ ਬਾਅਦ ਮੈਂ ਡਸਟਬਿਨ ਵਗੈਰਾ ਸਾਰੇ ਧੋਤੇ ਤੇ ਸੁੱਕ ਗਏ, ਉਹਨਾਂ 'ਚ ਪੋਲੀਥੀਨ ਵਗੈਰਾ ਲਗਾਏ। ਨਿੱਕੇ ਨਿੱਕੇ ਕੰਮ ਜਿਹੜੇ ਮੈਂ ਕਾਫੀ ਕੀਤੇ। ਤੇ ਕੱਲ੍ਹ ਮੈਂ ਦਰਵਾਜ਼ੇ ਵਗੈਰਾ ਸਾਰੇ ਸਾਫ਼ ਕਰ ਲਏ ਸੀਗੇ। ਤੇ ਉਹ ਛੋਟਾ ਛੋਟਾ ਕੰਮ ਕਰਦੇ ਰਹੋ ਤੇ ਠੀਕ ਰਹਿੰਦਾ। ਤੇ ਹੁਣ ਮੇਰਾ ਬੈੱਡ ਸ਼ੀਟਾਂ ਨਹੀਂ ਸੀ ਮੈਂ ਵਿਛਾਈਆਂ ਹੋਈਆਂ ਕਿਉਂਕਿ ਹਸਬੈਂਡ ਲੇਟ ਗਏ ਸੀਗੇ। ਤੇ ਮੈਂ ਕਿਹਾ ਕੋਈ ਨਹੀਂ, ਫਿਰ ਕੰਮ ਵਾਲੀ ਆ ਗਈ ਸੀ, ਮੈਂ ਕੋਈ ਨਹੀਂ ਤੂੰ ਸਫਾਈ ਕਰਕੇ ਚੱਲ ਜਾ, ਜਿਹੜਾ ਕੰਮ ਕਰਨਾ ਉਹ ਮੈਂ ਬਾਅਦ 'ਚ ਕਰ ਲੂੰਗੀ। ਤੇ ਅਗਰ ਥੋੜ੍ਹਾ ਜਿਹਾ ਵੀ ਖਲਾਰਾ ਪਾਊ ਤਾਂ ਸ਼ਾਮ ਨੂੰ ਮੈਂ ਝਾੜੂ ਲਗਾ ਲੈਂਦੀ ਹੁੰਦੀ ਹਾਂ।
ਤੇ ਮੈਂ ਕੰਮ ਵਾਲੀ ਨੂੰ ਕਹਿੰਦੀ ਤੂੰ ਸਫਾਈ ਕਰਕੇ ਚੱਲ ਜਿਆ ਕਰ ਬਸ। ਉਸ ਤੋਂ ਬਾਅਦ ਜਿਹੜਾ ਮੈਂ ਆਪ ਕ ਮੇਰਾ ਦਿਲ ਕਰੇ ਉਹ ਮੈਂ ਕੰਮ ਕਰ ਲੈਂਦੀ ਹੁੰਦੀ।
ਚਾਹ ਮੈਂ ਰੱਖ ਦਿੱਤੀ ਹੈ ਤੇ ਸਿਮ ਕਰ ਦਿੱਤੀ ਆ। ਤੇ ਹੁਣ ਅਸੀਂ ਚੱਲਦੇ ਹਾਂ ਅੰਦਰ, ਅੰਦਰ ਦੇਖਦੇ ਹਾਂ ਹਾਲ ਚਾਲ। ਤੇ ਇਹ ਵਾਲਾ ਅੰਦਰ ਕਮਰੇ 'ਚ ਨਾ ਮੈਂ ਅੱਜ ਆਈ ਨਹੀਂ, ਡਸਟਿੰਗ ਵਗੈਰਾ ਕਰ ਲਈ ਸੀ, ਦਰਵਾਜ਼ੇ ਵਗੈਰਾ ਤਾਂ ਕੱਲ੍ਹ ਮੈਂ ਸਾਫ਼ ਕੀਤੇ ਸੀ ਸਾਰੇ। ਤੇ ਇੱਧਰ ਹੁਣ ਮੈਂ ਬੈੱਡ ਸ਼ੀਟ ਇਹ ਵਾਲੀ ਚੇਂਜ ਕਰਨੀ ਸੀਗੀ।
ਤੇ ਇੱਥੇ ਫਰੈਂਡਸ ਫਿਰ ਮੈਂ ਆ ਗਈ ਸੀ ਅੰਦਰ। ਇਸ ਰੂਮ ਦੀ ਨਾ ਮੈਂ ਚਾਦਰ ਝਾੜਨੀ ਸੀ, ਚੇਂਜ ਕਰਨੀ ਸੀ ਕਿ ਰਾਤ ਨੂੰ ਮੈਂ ਇਹ ਵਾਲੀ ਗਰਮ ਚਾਦਰ ਵਿਛਾ ਲੈਣੀ ਹੈ ਤੇ ਦੂਸਰੀ ਵਾਲੀ ਚੱਕੀ ਹੋਈ ਸੀਗੀ ਤੇ ਕੱਲ੍ਹ ਦੀ ਮੈਂ ਵਿਛਾਈ, ਅੱਜ ਮੈਂ ਕੀਤੀ ਨਹੀਂ ਸਵੇਰੇ। ਤੇ ਫਿਰ ਸਭ ਵਰਿੰਦਰ ਤੇ ਵਰਿਆਮ ਬੈਠੇ ਸੀ, ਫਿਰ ਮੈਂ ਆਖਿਆ ਚਲ ਕੋਈ ਨਹੀਂ, ਮੈਂ ਬਾਅਦ ਵਿੱਚ ਝਾੜ ਲਾਂਗੀ, ਤੇ ਇਹਨੂੰ ਮੈਂ ਇਕੱਠੀ ਕਰਕੇ ਬਾਹਰ ਝਾੜ ਦਿੱਤਾ ਤੇ ਹੁਣ ਦੂਸਰੀ ਚਾਦਰ ਵਿਛਾਵਾਂਗੀ। ਤੇ ਇਸ ਕਮਰੇ 'ਚ ਨਾ ਮੈਂ ਉੱਤੇ ਸੱਚੇ ਪਾਤਸ਼ਾਹ ਦੀਆਂ ਫੋਟੋਆਂ ਨੂੰ ਨਾ ਕਾਫੀ ਦਿਨ ਹੋ ਗਏ ਸੀ ਕੱਪੜਾ ਨਹੀਂ ਸੀ ਮਾਰਿਆ, ਤੇ ਮੈਂ ਇਹਨਾਂ ਸਾਰੀਆਂ ਫੋਟੋਆਂ ਨੂੰ ਸਾਫ਼ ਕਰਕੇ ਨਾਲ ਉੱਪਰ ਟਿਊਬਲਾਈਟ ਵਗੈਰਾ ਨੂੰ ਲਾਈਟ ਨੂੰ ਸਾਫ਼ ਕੀਤਾ, ਤੇ ਨਾਲੇ ਪਿੱਛੇ ਜਿੰਨਾ ਵੀ ਇਹਦੇ ਸ਼ੋਕੇਸ ਬਣਿਆ ਉਹਦੇ ਵਿੱਚ ਮੈਂ ਦੇਖਿਆ ਮਿੱਟੀ ਤਾਂ ਨਹੀਂ ਕਿਤੇ, ਉੱਥੇ ਵੀ ਕੱਪੜਾ ਮਾਰਤਾ ਤੇ ਨਾਲੇ ਢੋਅ ਵਗੈਰਾ ਚੰਗੀ ਤਰ੍ਹਾਂ ਸਾਫ਼ ਕਰ ਦਿੱਤੀ। ਤੇ ਇਹ ਮੈਂ ਕਿ ਥੋੜ੍ਹਾ ਥੋੜ੍ਹਾ ਕੰਮ ਕਰਦੇ ਰਹੋ ਤੇ ਸਾਫ਼ ਜਿਹਾ ਲੱਗਦਾ। ਤੇ ਮੈਨੂੰ ਇਹ ਹੁੰਦਾ ਕਿ ਚਲ ਹੁਣ ਮੇਰੇ ਕੋਲ ਟਾਈਮ ਹੈਗਾ ਸੀ ਇਸ ਟਾਈਮ 'ਤੇ, ਤੇ ਇਹ ਵੀ ਹੁੰਦਾ ਮੈਂ ਧੁੱਪੇ ਵੀ ਬਹਿ ਸਕਦੀ ਸੀ, ਲੇਕਿਨ ਮੈਨੂੰ ਇਹ ਕਿ ਜਦ ਤੱਕ ਮੇਰਾ ਕੰਮ ਨਹੀਂ ਮੁੱਕਦਾ ਉਹਨਾਂ ਤੱਕ ਮੈਨੂੰ ਚੈਨ ਜਿਹਾ ਨਹੀਂ ਆਉਂਦਾ। ਤੇ ਇੱਥੇ ਮੈਂ ਬੈੱਡ ਸ਼ੀਟ ਜਿਹੜੀ ਵਿਛਾ ਦਿੱਤੀ ਇਹ ਵਾਲੀ, ਤੇ ਨਾਲ ਹੀ ਮੈਂ ਪਿੱਲੋ ਵਗੈਰਾ ਰੱਖ ਕੇ ਵੱਡੇ ਵੀ ਨਾਲ ਕਰ ਦਿੱਤੇ, ਨਾਲ ਸਾਈਡਾਂ ਦੇ ਜਿਹੜੇ ਸੀ ਕੋਰਨਰ ਸਾਰੇ ਸਾਫ਼ ਕਰ ਦਿੱਤੇ। ਤੇ ਇਹੀ ਕੰਮ ਰਹਿ ਗਿਆ। ਮੈਂ ਚਲੋ ਹੁਣ ਪਹਿਲਾਂ ਮੇਰਾ ਦਿਲ ਕਰੇ ਮੈਂ ਬਾਹਰ ਪਾਰਕ 'ਚ ਚੱਲ ਜਾ, ਤੇ ਇੱਕ ਸਾਈਡ 'ਤੇ ਮੈਂ ਚਾਹ ਰੱਖ ਕੇ ਆਈ ਹੋਈ ਸੀ ਰਸੋਈ 'ਚ ਹੈ ਨਾ, ਤੇ ਉਹ ਰਿੱਝ ਰਹੀ ਸੀ, ਸਿਮ 'ਤੇ ਲਾ ਤਾ। ਤੇ ਇੱਥੇ ਮੈਂ ਆ ਕੇ ਚਾਦਰ ਬੈੱਡ ਸ਼ੀਟ ਝਾੜੀ ਤੇ ਨਾਲ ਜਿਹਨਾਂ ਨੇ ਕੰਮ ਸੀ ਡਸਟਿੰਗ ਦਾ ਉਹ ਕੀਤਾ, ਤੇ ਰਜਾਈ ਮੈਂ ਰੱਖ ਦਿੱਤੀ ਸੀ ਕਿ ਵਰਿਆਮ ਨਹਾ ਕੇ ਆਏਗਾ ਤੇ ਉਹ ਰਜਾਈ 'ਚ ਹੀ ਬੈਠੇਗਾ। ਤੇ ਰਜਾਈ ਉਹੀ ਸਰਦੀਆਂ ਦੇ ਦਿਨ ਹੈ ਤੇ ਰਜਾਈਆਂ ਚੁੱਕਣ ਨੂੰ ਦਿਲ ਵੀ ਨਹੀਂ ਕਰਦਾ। ਤੇ ਇੱਥੇ ਵੀ ਇੱਥੇ ਚੀਜ਼ਾਂ ਪਈਆਂ ਸੀ ਨਿੱਕੀਆਂ ਨਿੱਕੀਆਂ ਕੱਚ ਦੀਆਂ, ਇਹਨਾਂ ਨੂੰ ਵੀ ਮੈਂ ਸਾਫ਼ ਕੀਤਾ। ਤੇ ਉਸ ਤੋਂ ਬਾਅਦ ਮੇਰੇ ਹੋਰ ਵੀ ਜਿੰਨੇ ਵੀ ਥੋੜ੍ਹਾ ਥੋੜ੍ਹਾ ਜਿੰਨਾ ਕੰਮ ਸੀ ਕਰਨ ਵਾਲਾ ਉਹਨਾਂ ਨੂੰ ਸਾਫ਼ ਕੀਤਾ ਤੇ ਚੀਜ਼ਾਂ ਨੂੰ ਥਾਂ ਸਾਰੇ ਇੱਕ ਥਾਂ 'ਤੇ ਰੱਖਿਆ, ਕਿਉਂਕਿ ਰਾਤ ਨੂੰ ਵਰਿਆਮ ਥੋੜ੍ਹਾ ਜਿਹਾ ਇੱਧਰ ਉੱਧਰ ਸਮਾਨ ਕਰ ਦਿੰਦਾ। ਤੇ ਫਿਰ ਮੈਂ ਹੁਣ ਸਾਰੀਆਂ ਆਪਣੀਆਂ ਮਸ਼ੀਨਾਂ ਵਗੈਰਾ ਵੀ ਇਹਨਾਂ ਨੂੰ ਸਾਫ਼ ਕੀਤਾ ਸਾਰਿਆਂ ਨੂੰ। ਤੇ ਇਸ ਤੋਂ ਬਾਅਦ ਹੁਣ ਮੈਂ ਥੋੜ੍ਹੇ ਬਰਤਨ ਹੋਣੇ ਚਾਹ ਵਾਲੇ, ਉਹ ਸਾਫ਼ ਕਰਨ ਵਾਲੇ ਰਹਿ ਗਏ, ਤੇ ਹੁਣ ਮੇਰਾ ਕੰਮ ਸਾਰਾ ਜਿਹੜਾ ਖਤਮ ਹੋ ਗਿਆ। ਤੇ ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਮੇਰੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਤੁਸੀਂ ਲਾਈਕ ਨਹੀਂ ਕਰਦੇ, ਲਾਈਕ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਇੱਧਰ ਮੈਂ ਛੋਟੇ ਛੋਟੇ ਗਲਾਸ ਸੀਗੇ ਵਰਿੰਦਰ ਨੇ ਰੱਖੇ ਹੋਏ ਸਾਈਡਾਂ 'ਤੇ, ਕਿ ਇਹਨਾਂ ਗਲਾਸਾਂ 'ਚ ਪਾਣੀ ਪੀ ਕੇ ਨਾਲ ਹੀ ਰੱਖੇ ਹੋਏ ਸੀ। ਮੈਂ ਕਹਿੰਦੀ ਇੱਕ ਉੱਧਰ ਰੱਖਿਆ ਸੀ, ਇੱਕ ਉੱਧਰ। ਹੁਣ ਮੈਂ ਚੱਕੇ ਗਲਾਸ ਤੇ ਮੈਂ ਕਿਹਾ ਰਹਿੰਦੇ ਰਹਿ ਹੀ ਜਾਣੇ ਮਾਂਜਣ ਵਾਲੇ। ਤੇ ਇੱਧਰ ਫਿਰ ਮੈਂ ਦਰਵਾਜ਼ੇ ਵਗੈਰਾ ਚੰਗੀ ਤਰ੍ਹਾਂ ਸਾਫ਼ ਤੇ ਮੈਂ ਕੱਲ੍ਹ ਹੀ ਕੀਤੇ, ਅੱਜ ਮੈਂ ਦਰਵਾਜ਼ੇ ਨਹੀਂ ਸਾਫ਼ ਕੀਤੇ, ਤੇ ਪਰਦੇ ਪੁਰਦੇ ਮੈਂ ਸੈੱਟ ਕਰ ਦਿੱਤੇ। ਤੇ ਇੱਧਰ ਫੋਟੋਆਂ ਪਈਆਂ ਸੀ, ਇਹ ਮੇਰੇ ਇਹਨਾਂ 'ਤੇ ਤਾਂ ਮੈਂ ਡੇਲੀ ਹੀ ਕੱਪੜਾ ਮਾਰ ਦਿੰਦੀ ਹਾਂ, ਤੇ ਦਰਵਾਜ਼ੇ ਵਗੈਰਾ ਜਿਹੜਾ ਦੂਸਰੇ ਦਿਨ ਸਾਫ਼ ਕਰਦੀ ਹਾਂ। ਤੇ ਉਂਝ ਮੋਟਾ ਮੋਟਾ ਤੇ ਉਂਝ ਹੱਥ ਵੱਜਦਾ ਰਹਿੰਦਾ, ਪਰ ਇੱਕ ਦਿਨ ਹਫ਼ਤੇ 'ਚ ਡੀਪ ਕਲੀਨਿੰਗ ਚੰਗੀ ਤਰ੍ਹਾਂ ਕਰ ਦਿੰਦੀ ਹਾਂ ਜਾਲੀਆਂ ਦਰਵਾਜ਼ਿਆਂ ਦੀ, ਕਿਉਂਕਿ ਉੱਪਰ ਹੋਣ ਕਰਕੇ ਨਾ ਡਸਟ ਬਹੁਤ ਆਉਂਦੀ ਹੈ। ਤੇ ਇਹ ਵੀ ਕੰਮ ਇੱਧਰ ਵੀ ਮੈਂ ਇੰਨਾ ਕਰ ਦਿੱਤਾ। ਚਲੋ ਅਤੇ ਮੈਨੂੰ ਇਹ ਹੁੰਦਾ ਕਿ ਕੋਈ ਜਿਹੜਾ ਕੰਮ ਚੱਲ ਰਹਿ ਨਾ ਜਾਵੇ। ਅਤੇ ਇੱਧਰ ਇਹ ਜਿਹੜਾ ਲਗਾਇਆ ਸੀ, ਇਹਦੇ 'ਤੇ ਮੈਨੂੰ ਨਾ ਡਸਟ ਜਿਹੀ ਲੱਗ ਰਹੀ ਸੀ ਲਾਈਟ ਜਗਾਈ 'ਤੇ, ਪਰ ਨਹੀਂ ਡਸਟ ਨਹੀਂ, ਮੀਨਸ ਲੂਈ ਲੂਈ ਜਿਹੀ ਲੱਗ ਰਹੀ ਸੀ। ਫਿਰ ਇਹਨੂੰ ਸਾਫ਼ ਕੀਤਾ ਮੈਂ ਅਤੇ ਫਿਰ ਲਾਈਟਾਂ ਵਗੈਰਾ ਹੁਣ ਬੰਦ ਕਰਕੇ ਅਤੇ ਚਲੋ ਜੀ, ਇਸ ਕਮਰੇ ਦੀ ਵੀ ਹੋ ਗਈ ਸਫਾਈ। ਅਤੇ ਹੁਣ ਮੈਂ ਦੂਸਰੇ ਰੂਮ 'ਚ ਜਾਵਾਂਗੀ, ਉਹ ਸਾਫ਼ ਕਰਾਂਗੀ। ਅਤੇ ਨਾਲ ਹੁਣ ਕਿਚਨ 'ਚ ਜਿੰਨਾ, ਅਤੇ ਇੱਧਰ ਰੂਮ ਵੀ ਹੋ ਗਿਆ ਜੀ ਸਾਫ਼, ਦੇਖ ਲਓ। ਅਤੇ ਹੁਣ ਕਰਦੇ ਹਾਂ ਅਸੀਂ ਕਿਚਨ 'ਚ ਜਾ ਕੇ ਚਾਹ ਪਾਉਂਦੇ। ਅਤੇ ਇੱਥੇ ਮੈਂ ਜੀ ਚਾਹ ਬਣਾ ਲਈ ਸੀਗੀ ਅਤੇ ਚਾਹ ਬਣ ਗਈ ਸੀ ਮੇਰੀ, ਅਤੇ ਫਿਰ ਮੈਂ ਕੱਪਾਂ 'ਚ ਪਾਈ ਅਤੇ ਨਾਲ ਮੈਂ ਸ਼ੱਕਰ ਘੋਲ ਕੇ ਅਤੇ ਚਾਹ ਦਿੱਤੀ। ਅਤੇ ਅੱਜ ਦਾ ਵਲੋਗ ਮੈਂ ਬਹੁਤ ਛੋਟਾ ਜਿਹਾ ਵਲੋਗ, ਜੇ ਤੁਹਾਨੂੰ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਚਾਹ ਵੀ ਉਹੀ ਨਾ, ਦਿਲ ਕਰਦਾ ਜਦੋਂ ਕੰਮ ਕਰ ਲਓ ਨਾ ਅਤੇ ਜਿਵੇਂ ਲੱਗਦਾ ਥੱਕ ਜਿਹਾ ਜਾਂਦਾ ਸਰੀਰ, ਅਤੇ ਫਿਰ ਦਿਲ ਕਰਦਾ ਚਾਹ ਪੀ ਲਈਏ। ਅਤੇ ਇੱਥੇ ਚਾਹ ਬਣਾ, ਚਾਹ ਤਾਂ ਦਿਨ 'ਚ ਦੋ ਤਿੰਨ ਵਾਰੀ ਬਣ ਹੀ ਜਾਂਦੀ। ਸਾਰਿਆਂ ਦੇ ਕਮੈਂਟ ਕਰਕੇ ਦੱਸਿਓ ਕਿ ਸਾਰਿਆਂ ਦੇ ਘਰਾਂ 'ਚ ਇੱਦਾਂ ਹੀ ਹੁੰਦਾ ਕਿ ਜਾਂ ਮੈਂ ਮੈਂ ਹੀ ਕਰਦੀ ਹਾਂ ਕਿ ਜਦੋਂ ਮਾੜਾ ਜਿਹਾ ਵੀ ਥੱਕ ਜੇ ਬੰਦਾ, ਚਾਹ ਦਿਲ ਕਰਨ ਲੱਗ ਜਾਂਦਾ। ਅਤੇ ਅੱਜ ਮੈਂ ਕੋਟੀ ਪਾਈ ਮੋਟੀ, ਇਹ ਮੈਂ ਆਪ ਹੀ ਬੁਣੀ ਹੋਈ ਸੀ, ਪਿਛਲੇ ਸਾਲ ਬੁਣੀ ਸੀ ਅਤੇ ਪਾਈ ਨਹੀਂ ਸੀਗੀ। ਅਤੇ ਅੱਜ ਮੈਂ ਨਹਾ ਕੇ ਜਦੋਂ ਆਈ ਤਾਂ ਫਿਰ ਮੈਨੂੰ ਠੰਡ ਜਿਹੀ ਲੱਗੀ ਅਤੇ ਮੈਂ ਇਹ ਪਾ ਲਈ। ਹੁਣ ਇਸ ਤੋਂ ਬਾਅਦ ਮੇਰਾ ਥੋੜ੍ਹੇ ਜਿਹੜੇ ਕੰਮ ਨੇ ਥੋੜ੍ਹੇ ਜਿੰਨੇ ਆ, ਥੋੜ੍ਹੇ ਥੋੜ੍ਹੇ ਜਿਹੜੇ ਸ ਦਾਲ ਸਬਜ਼ੀ ਮੇਰੀ ਬਣੀ ਪਈ ਆ ਅਤੇ ਅਤੇ ਨਾਲ ਸ਼ੱਕਰ ਜਿਹੜੀ ਮੈਂ ਨਾ ਚਾਹ ਬਣ ਗਈ ਸੀ, ਬਾਅਦ 'ਚ ਹੀ ਘੋਲਾਂਗੀ। ਹੁਣ ਇਹਨੂੰ ਸ਼ੱਕਰ ਨੂੰ ਘੋਲ ਕੇ ਅਤੇ ਫਿਰ ਹੁਣ ਚਾਹ ਪੀਵਾਂਗੇ ਅਤੇ ਇਸ ਤੋਂ ਬਾਅਦ ਅਗਲਾ ਜਿਹੜਾ ਵੀ ਕੰਮ ਹੋਏਗਾ ਸ਼ੇਅਰ ਕਰਾਂਗੇ। ਲੇਕਿਨ ਅਤੇ ਅੱਜ ਮੇਰਾ ਛੋਟਾ ਜਿਹਾ ਵਲੋਗ, ਜੇ ਤੁਹਾਨੂੰ ਚੰਗਾ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਫਿਰ ਕੱਲ੍ਹ ਤੋਂ ਮਿਲਦੇ ਹਾਂ, ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਅਤੇ ਮੇਰੇ ਭੈਣ ਭਰਾ ਬਹੁਤ ਪਿਆਰ ਦੇ ਰਹੇ ਨੇ, ਅਤੇ ਜੇ ਵੀ ਔਰ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਫੁੱਲ ਨਹੀਂ ਵਾਚ ਕਰਦੇ ਤੁਸੀਂ। ਮੈਂ ਬਾਰ ਬਾਰ ਇਹੀ ਗੱਲ ਕਹਿੰਦੀ, ਫੁੱਲ ਵਾਚ ਕਰਿਆ ਕਰੋ। ਅਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ ਆਉਂਦੇ ਹਾਂ, ਛੋਟੀ ਜਿਹੀ ਵੀਡੀਓ। ਅਤੇ ਆਜੋ ਜਿਹਨੇ ਚਾਹ ਪੀਣੀ ਹੈ ਅਤੇ ਚਾਹ ਪੀਂਦੇ ਆ ਨਾਲੇ ਅਤੇ ਨਾਲ ਨਾਲ ਗੱਲਾਂ ਕਰਦੇ ਹਾਂ। ਅਤੇ ਇੱਥੇ ਹੁਣ ਮੈਂ ਬਾਕੀ ਦੇ ਕੰਮ ਜਿਹੜੇ ਸੀ ਉਹ ਕਰਾਂਗੇ। ਅਤੇ ਅੱਜ ਦੀ ਵੀਡੀਓ ਬਹੁਤ ਛੋਟੀ ਜਿਹੀ ਵੀਡੀਓ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ ਆਪਣੇ ਆਪਣੇ ਘਰਾਂ ਵਿੱਚ।